ਦੇਵ ਗੰਧਾਰੀ ਮਾਈ ਸੁਨਤ ਸੋਚ ਭੈ ਡਰਤ, ਮੇਰ ਤੇਰ ਤਜੋ ਅਭਿਮਾਨਾ, ਮੇਰ ਤੇਰ ਤਜੋ ਅਭਿਮਾਨਾ, ਸਰਨ ਸੁਆਮੀ ਕੀ ਪਰਤ। ਰਹਾਉ। ਜੋ ਜੋ ਕਹੈ ਸੋਈ ਭਲ ਮਾਨੋ, ਨਾਹਿਨ ਕਾ ਬੋਲ ਕਰਤ। ਇਹ ਨਾਹਿਨ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ। ਨਾਹਿਨ ਕਾ ਬੋਲ ਕਰਤ। ਨਿਮਖ ਨਾ ਬਿਸਰਾਉ ਹੀਏ ਮੋਰੇ ਤੇ, ਬਿਸਰਤ ਜਾਈ ਹਉ ਮਰਤ। ਸੁਖਦਾਈ ਪੂਰਨ ਪ੍ਰਭ ਕਰਤਾ, ਮੇਰੀ ਬਹੁਤ ਇਆਨਪ ਜਰਤ। ਨਿਰਗੁਣ ਕਰੂਪ ਕੁਲਹੀਨ ਨਾਨਕ ਹਉ, ਅਨੰਦ ਰੂਪ ਸੁਆਮੀ ਭਰਤ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਰਗੁਣ ਕਰੂਪ ਕੁਲਹੀਣ, ਇੱਥੇ ਠਮਕ ਹੈ। ਨਾਨਕ ਹਉ, ਇੱਥੇ ਵਿਸਰਾਮ ਹੈ। ਅਨੰਦ ਰੂਪ ਸੁਆਮੀ ਭਰਤ।
ਦੇਵ ਗੰਧਾਰੀ ਮਨ ਹਰ ਕੀਰਤ ਕਰ ਸਦਹੂੰ।
ਮਨ ਪਦ ਤੇ ਵਿਸਰਾਮ ਹੈ। ਮਨ ਹਰ ਕੀਰਤ ਕਰ ਸਦਹੂੰ।
ਗਾਵਤ ਸੁਣਤ ਜਪਤ ਉਧਾਰੈ, ਬਰਨ ਅਬਰਨਾ ਸਭ ਹੂੰ। ਰਹਾਉ। ਜਹ ਤੇ ਉਪਜਿਓ ਤਹੀ ਸਮਾਇਓ, ਇਹ ਬਿਦ ਜਾਨੀ ਤਬ ਹੂੰ। ਜਹਾ ਜਹਾ ਇਹ ਦੇਹੀ ਧਾਰੀ, ਰਹਿ ਨ ਪਾਇਓ ਕਬ ਹੂੰ। ਸੁਖ ਆਇਓ ਭੈ ਭਰਮ ਬਿਨਾਸੇ, ਕਿਰਪਾਲ ਹੁਏ ਪ੍ਰਭ ਜਬ ਹੂ। ਕਹੁ ਨਾਨਕ ਮੇਰੇ ਪੂਰੇ ਮਨੋਰਥ, ਸਾਧ ਸੰਗ ਤਾਜ ਲਭ ਹੂੰ।
ਦੇ
ਇਹ ਬੜੇ ਧਿਆਨ ਨਾਲ ਯਾਦ ਰੱਖਣ ਵਾਲੀ ਯਮਕ ਹੈ। ਕਹੋ ਨਾਨਕ, ਇੱਥੇ ਠਮਕ, ਮੇਰੇ ਪੂਰੇ ਮਨੋਰਥ, ਇੱਥੇ ਵਿਸਰਾਮ ਹੈ। ਸਾਧ ਸੰਗ, ਇੱਥੇ ਯਮਕ ਲਾ ਦੇਣੀ ਹੈ। ਸਾਧ ਸੰਗ ਤਾਜ ਨਹੀਂ ਕਹਿਣਾ, ਸਾਧ ਸੰਗ ਤਾਜ ਲੱਭਹੂੰ। ਲੱਭਹੂੰ ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਲਾਲਚ ਦਾ ਵਾਚਕ ਹੈ ਇਹ, ਲੋਭ ਦਾ ਵਾਚਕ ਹੈ।
ਦੇਵ ਗੰਧਾਰੀ ਮਨ ਜੋ ਆਪਣੇ ਪ੍ਰਭ ਭਾਵੋ, ਨੀਚੋ ਨੀਚ ਨੀਚ ਅਤ ਨਾਨਾ, ਹੋਏ ਗਰੀਬ ਬੁਲਾਵੋ। ਰਹਾਉ। ਅਨਕ ਅਡੰਬਰ ਮਾਇਆ ਕੇ ਬਿਰਥੇ, ਤਾ ਸਿਉ ਪ੍ਰੀਤ ਘਟਾਵੋ। ਜੋ ਆਪਣੋ ਸੁਆਮੀ ਸੁਖ ਮਾਨੈ, ਤਾ ਮਹਿ ਸੋਭਾ ਪਾਵੋ। ਦਾਸਨ ਦਾਸ ਰੇਣ ਦਾਸਨ ਕੀ, ਜਾਨ ਕੀ ਟਹਿਲ ਕਮਾਵੋ। ਸਰਬ ਸੂਖ ਵਡਿਆਈ ਨਾਨਕ, ਜੀਵੋ ਮੁਖੋ ਬੁਲਾਵੋ।
ਦੇਵ ਗੰਧਾਰੀ ਪ੍ਰਭ ਜੀ ਤਉ ਪ੍ਰਸਾਦ ਭ੍ਰਮ ਡਾਰਿਓ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਭ ਜੀ ਤਉ ਪ੍ਰਸਾਦ, ਇੱਥੇ ਵਿਸਰਾਮ ਹੈ। ਭ੍ਰਮ ਡਾਰਿਓ।
ਤੁਮਰੀ ਕਿਰਪਾ ਤੇ ਸਭ ਕੋ ਆਪਣਾ, ਮਨ ਮਹਿ ਇਹ ਵਿਚਾਰਿਓ। ਰਹਾਉ। ਕੋਟ ਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੁਖ ਉਤਾਰਿਓ। ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਵਿਸਾਰਿਓ। ਮਾਇਆ ਬੰਧ ਕਾਟੇ ਕਿਰਪਾ ਨਿਧ, ਨਾਨਕ ਆਪ ਉਧਾਰਿਓ।
ਦੇਵ ਗੰਧਾਰੀ ਮਨ ਸਗਲ ਸਿਆਨ ਪਰਹੀ, ਕਰਨ ਕਰਾਵਨ ਹਾਰ ਸੁਆਮੀ ਨਾਨਕ ਓਟ ਗਹੀ। ਰਹਾਉ। ਆਪ ਮੇਟ ਪਏ ਸਰਣਾਈ, ਇਹ ਮਤ ਸਾਧੂ ਕਹੀ।
ਹਾਂਜੀ, ਆਪ ਮੇਟ ਪਏ ਸਰਣਾਈ, ਇੱਥੇ ਵਿਸਰਾਮ ਹੈ। ਇਹ ਮਤ ਸਾਧੂ ਕਹੀ।
ਪ੍ਰਭ ਕੀ ਆਗਿਆ ਮਾਨ ਸੁਖ ਪਾਇਆ।
ਮਾਨ ਪਦ ਤੇ ਠਮਕ ਲਾ ਦੇਣੀ ਹੈ। ਪ੍ਰਭ ਕੀ ਆਗਿਆ ਮਾਨ ਸੁਖ ਪਾਇਆ।
ਪ੍ਰਭ ਕੀ ਆਗਿਆ ਮਾਨ ਸੁਖ ਪਾਇਆ, ਭਰਮ ਅੰਧੇ ਭਰਮ ਅਧੇਰਾ ਲਹੀ।
ਹਾਂਜੀ, ਅਧੇਰਾ ਹੀ ਉਚਾਰਨ ਕਰਨਾ।
ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ, ਸ਼ਰਨ ਤੁਮਾਰੀ ਅਹੀ। ਖਿਨ ਬਹਿ ਥਾਪ ਉਥਾਪਨ ਹਾਰੇ, ਕੁਦਰਤ ਕੀਮ ਨਾ ਪਹੀ।
ਦੇਵ ਗੰਧਾਰੀ ਮਹਿਲਾ
ਹੂੰ ਮਹਿਲਾ ਥੋੜਾ ਹੈਗਾ, ਮਹੱਲਾ ਹੈ।
ਮਹੱਲਾ ਪੰਜਵਾ। ਹਰ ਪ੍ਰਾਣ ਪ੍ਰਭੂ ਸੁਖ ਦਾਤੇ।
ਹਾਂਜੀ, ਹਰ ਪ੍ਰਾਨ ਪ੍ਰਭੂ, ਇੱਥੇ ਵਿਸਰਾਮ ਲਾਉਣਾ ਹੈ। ਹਰ ਪ੍ਰਾਨ ਪ੍ਰਭੂ ਸੁਖ ਦਾਤੇ।
ਗੁਰ ਪ੍ਰਸਾਦ ਕਾਹੂ ਜਾਤੇ। ਰਹਾਉ। ਸੰਤ ਤੁਮਾਰੇ ਤੁਮਰੇ ਪ੍ਰੀਤਮ, ਤਿਨ ਕੋ ਕਾਲ ਨਾ ਖਾਤੇ। ਰੰਗ ਤੁਮਾਰਾ ਲਾਲ ਭਏ ਹੈ, RAM ਨਾਮ ਰਸ ਮਾਤੇ। ਮਹਾ ਕਿਲਵਿਖ ਕੋਟ ਦੋਖ ਰੋਗਾ, ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ।
ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ।
ਸੋਵਤ ਜਾਗ ਹਰ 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 ਗਾਇਆ, ਨਾਨਕ ਗੁਰ ਚਰਨ ਪਰਾਤੇ।
ਦੇਵ ਗੰਧਾਰੀ ਪੰਜਵਾ, ਇਹ ਮਹੱਲਾ ਨਹੀਂ ਹੈ, ਇਸੇ ਤਰ੍ਹਾਂ ਹੀ ਪੰਜਵਾ ਉਚਾਰਨ ਕਰਨਾ, ਮਹੱਲਾ ਨਹੀਂ ਆਪਣੇ ਕੋਲੋਂ ਬੋਲ ਦੇਣਾ ਹੈ। ਦੇਵ ਗੰਧਾਰੀ ਪੰਜਵਾ। ਸੋ ਪ੍ਰਭ ਜਾਤ ਕਤ ਪੇਖਿਓ ਨੈਣੀ, ਸੁਖਦਾਈ ਜੀਵਨ ਕੋ ਦਾਤਾ, ਅੰਮ੍ਰਿਤ ਜਾ ਕੀ ਬੈਣੀ। ਰਹਾਉ। ਅਗਿਆਨ ਅਧੇਰਾ ਸੰਤੀ ਕਾਟਿਆ, ਜੀ ਦਾਨ ਗੁਰ ਦੇਣੀ। ਕਰ ਕਿਰਪਾ ਕਰ ਲੀਨੋ ਆਪਣਾ, ਜਲਤੇ ਸੀਤਲ ਹੋਣੀ। ਇਹ ਇਕੱਠਾ ਹੀ ਜਲਤੇ ਪਾਠ ਇਕੱਠਾ ਉਚਾਰਨ ਕਰਨਾ, ਆਮ ਜਲ ਤੇ ਇਸ ਤਰ੍ਹਾਂ ਬੋਲ ਜਾਂਦੇ ਹਨ। ਜਲਤੇ ਪਦ ਤੇ ਯਮਕ ਹੈ, ਜਲਤੇ ਸੀਤਲ ਹੋਣੀ।
ਕਰਮ ਧਰਮ ਕਿਛ ਉਪਜ ਨ ਆਇਓ, ਨਹਿ ਉਪਜੀ ਨਿਰਮਲ ਕਰਨੀ। ਛਾੜ ਸਿਆਣਪ ਸੰਜਮ ਨਾਨਕ। ਨਾਨਕ ਪਦ ਤੋਂ ਪਹਿਲਾਂ ਠਮਕ ਲਾ ਦੇਣੀ ਹੈ ਸੰਜਮ ਤੇ। ਛਾੜ ਸਿਆਣਪ ਸੰਜਮ ਨਾਨਕ ਲਾਗੋ ਗੁਰ ਕੀ ਚਰਣੀ।
ਦੇਵ ਗੰਧਾਰੀ ਪੰਜਵਾ ਹਰ RAM ਨਾਮ ਜਪ ਲਾਹਾ।
ਜਪ ਪਦ ਤੇ ਵਿਸਰਾਮ ਹੈ। ਹਰ RAM ਨਾਮ ਜਪ ਲਾਹਾ।
ਹਰ RAM ਨਾਮ ਜਪ ਲਾਹਾ। ਗਤ ਪਾਵਹਿ ਸੁਖ ਸਹਿਜ ਅਨੰਦਾ, ਕਾਟੇ ਜਮ ਕੇ ਫਾਹਾ। ਰਹਾਉ। ਖੋਜਤ ਖੋਜਤ ਖੋਜ ਵਿਚਾਰਿਓ।
ਖੋਜਤ ਜੱਜਾ ਪੂਰਾ ਲਾ ਕੇ ਖੋਜਤ ਖੋਜਤ ਖੋਜ ਵਿਚਾਰਿਓ।
ਖੋਜਤ ਖੋਜਤ ਖੋਜ ਵਿਚਾਰਿਓ, ਹਰ ਸੰਤ ਜਨਾ ਪਹਿ ਆਹਾ।
ਪਹਿ ਪਦ ਤੇ ਠਮਕ ਲਾ ਦੇਣੀ ਹੈ। ਹਰ ਸੰਤ ਜਨਾ ਪਹਿ ਆਹਾ।
ਤਿਨਾ ਪ੍ਰਾਪਤ ਇਹੋ ਨਿਧਾਨਾ, ਜਿਨ ਕੈ ਕਰਮ ਲਿਖਾਹਾ। ਸੇ ਵੱਡ ਭਾਗੀ ਸੇ ਪਤਵੰਤੇ, ਸੇਈ ਪੂਰੇ ਸਾਹਾ। ਸੁੰਦਰ ਸੁਘੜ ਸਰੂਪ ਤੇ ਨਾਨਕ।
ਸੁੰਦਰ ਸੁਗੜ ਸਰੂਪ ਤੇ ਨਾਨਕ, ਇੱਥੇ ਵਿਸਰਾਮ।
ਜਿਨ ਹਰ ਹਰ ਨਾਮ ਵਿਸਾਹਾ।
ਦੇਵ ਗੰਧਾਰੀ ਪੰਜਵਾ ਮਨ ਕਹਿ ਅਹੰਕਾਰ ਅਫਾਰਾ।
ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ। ਮਨ ਕਹਿ ਅਹੰਕਾਰ ਅਫਾਰਾ।
ਕੰਮ।
ਦੁਰਗੰਧ ਅਪਵਿੱਤਰ ਅਪਾਵਨ ਭੀਤਰ, ਜੋ ਦੀਸੈ ਸੋ ਛਾਰਾ। ਰਹਾਉ।
ਛਾਰਾ ਉਚਾਰਨ ਕਰਨਾ, ਛਾਰਾ ਨਹੀਂ ਕਹਿਣਾ।
ਜਿਨ ਕੀਆ ਤਿਸ ਸਿਮਰ ਪ੍ਰਾਨੀ, ਜੀਉ ਪ੍ਰਾਨ ਜਿਨ ਧਾਰਾ। ਤਿਸਹਿ ਤਿਆਗ ਅਵਰ ਲਪਟਾਵਹਿ, ਮਰ ਜਨਮਹਿ ਮੁਗਧ ਗਵਾਰਾ। ਅੰਧ ਗੁੰਗ ਪਿੰਗੁਲ ਮਤ ਹੀਨਾ,
ਅੰਧ ਗੁੰਗ ਪਿੰਗੁਲ ਮਤ ਹੀਨਾ।
ਪ੍ਰਭ ਰਾਖੋ ਰਾਖਣ ਹਾਰਾ। ਕਰਨ ਕਰਾਵਣ ਹਾਰ ਸਮਰੱਥਾ, ਕਿਆ ਨਾਨਕ ਜੰਤ ਵਿਚਾਰਾ।
ਦੇਵ ਗੰਧਾਰੀ ਪੰਜਵਾ, ਦੇਵ ਗੰਧਾਰੀ ਪੰਜਵਾ। ਸੋ ਪ੍ਰਭ ਨੇਰਹਿ ਤੇ ਨੇਰੈ, ਸਿਮਰਤ ਆਏ ਗਾਏ ਗੁਣ ਗੋਬਿੰਦ, ਦਿਨ ਰੈਨ ਸਾਜ ਸਵੇਰੈ। ਰਹਾਉ। ਉਦਰ ਦੇਹ ਦੁਲੱਭ ਸਾਧੂ ਸੰਗ, ਹਰ ਹਰ ਨਾਮ ਜਪੇਰੈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਉਦਰ ਦੇਹ ਦੁਲੱਭ, ਇੱਥੇ ਠਮਕ ਲਾ ਦੇਣੀ ਹੈ। ਉਦਰ ਨਹੀਂ ਕਹਿਣਾ, ਉਦਰ ਧੱਦੇ ਨਾਲ ਉਚਾਰਨ ਕਰਨਾ ਹੈ। ਉਦਰ ਦੇਹ ਦੁਲੱਭ ਸਾਧੂ ਸੰਗ, ਇੱਥੇ ਵਿਸਰਾਮ ਹੈ। ਹਰ ਹਰ ਨਾਮ ਜਪੀਰੈ।
ਘਰੀ ਨਾ ਮੋਹਤ ਨਾ ਚਸਾ ਬਿਲੰਬਹੁ, ਕਾਲ ਨਿਤਹਿ ਨਿਤ ਹੇਰੈ। ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਘਰੀ ਨਾ ਮੋਹਤ, ਇੱਥੇ ਠਮਕ, ਨਾ ਚਸਾ ਬਿਲੰਬਹੁ, ਇਹ ਬਿਲੰਬਹੁ ਭੱਬੇ ਨਹੀਂ ਲਾ ਜਾਣੇ, ਬਿਲੰਬਹੁ ਦੋਵੇਂ ਬੱਬੇ ਉਚਾਰਨ ਕਰਨੇ ਹਨ। ਇੱਥੇ ਵਿਸਰਾਮ ਹੈ। ਕਾਲ, ਇੱਥੇ ਯਮਕ ਲਾ ਦੇਣੀ ਹੈ। ਨਿਤਹਿ ਨਿਤ ਹੀਰੈ, ਨਿਤਹਿ ਕਸ ਕੇ ਪਦ ਉਚਾਰਨ ਕਰਨੇ ਹੈ। ਔਂਧ ਬੇਲਾ ਤੇ ਕਾਢੋ ਕਰਤੇ, ਕਿਆ ਨਾਹੀ ਘਰ ਤੇਰਾ। ਨਾਮ ਆਧਾਰ ਦੀਜੈ ਨਾਨਕ ਕਉ, ਆਨੰਦ ਸੂਖ ਕਨੇਰੈ। ਛੱਕੇ ਦੋ, ਇਹ ਉਚਾਰਨ ਕਰਨਾ, ਯਾਨੀ ਬਾਰਾਂ ਸ਼ਬਦਾਂ ਦੇ ਸੰਗ੍ਰਹਿ ਨੂੰ ਇੱਥੇ ਮਹਾਰਾਜ ਨੇ ਲਿਖ ਦਿੱਤਾ ਹੈ ਛੱਕੇ ਦੋ, ਯਾਨੀ ਬਾਰਾਂ ਸ਼ਬਦ ਜਿਹੜੇ ਨੇ ਇੱਥੇ ਪੂਰੇ ਹੋ ਚੁੱਕੇ ਹਨ।
ਦੇਵ ਗੰਧਾਰੀ ਪੰਜਵਾ ਮਨ ਗੁਰ ਮਿਲ ਨਾਮ ਅਰਾਧਿਓ। ਮਨ ਤੇ ਵਿਸਰਾਮ।
ਹਾਂਜੀ, ਮਨ ਪਦ ਤੇ ਵਿਸਰਾਮ ਹੈ।
ਸੂਖ ਸਹਿਜ ਆਨੰਦ ਮੰਗਲ ਰਸ ਜੀਵਨ ਕਾ ਮੂਲ ਬਾਧਿਓ। ਰਹਾਉ। ਕਰ ਕਿਰਪਾ ਆਪਣੋ ਦਾਸ ਕੀਨੋ ਕਾਟੇ ਮਾਇਆ ਫਾਧਿਓ। ਭਾਉ ਭਗਤ ਗਾਏ ਗੁਣ ਗੋਬਿੰਦ ਜਾਮ ਕਾ ਮਾਰਗ ਸਾਧਿਓ। ਭਇਓ ਅਨੁਗ੍ਰਹ ਮਿਟਿਓ ਮੋਰਚਾ ਅਮੋਲ ਪਦਾਰਥ ਲਾਧਿਓ।
ਇਹ ਸਾਰੇ ਲਾਧਿਓ, ਸਾਧਿਓ, ਫਾਧਿਓ ਧੱਦਿਆਂ ਨਾਲ ਹੀ ਉਚਾਰਨ ਕਰਨੇ ਆ। ਲਾਧਿਓ, ਫਾਧਿਓ ਦੱਦੇ ਨਹੀਂ ਬੋਲਨੇ।
ਬਲਿਹਾਰੈ ਨਾਨਕ ਲੱਖ ਬੇਰਾ।
ਬਲਿਹਾਰੈ ਨਾਨਕ ਲੱਖ ਬੇਰਾ।
ਬਲਿਹਾਰੈ ਨਾਨਕ ਲੱਖ ਬੇਰਾ ਮੇਰੇ ਠਾਕੁਰ ਅਗਮ ਅਗਾਧਿਓ।
ਦੇਵ ਗੰਧਾਰੀ ਪੰਜਵਾ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾ ਕੋ, ਪਾਰ ਬ੍ਰਹਮ ਲਿਵ ਲਾਵੈ। ਰਹਾਉ। ਸੁੰਦਰ ਸੁਗੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨਾ ਜੋਨੀ ਧਾਵੈ। ਪੂਰਨ ਬ੍ਰਹਮ ਰਵਿਆ ਮਾਨ ਤਾਨ ਮਹਿ, ਆਨ ਨ ਦ੍ਰਿਸ਼ਟੀ ਆਵੈ।
ਆਨ ਨ ਦ੍ਰਿਸ਼ਟੀ ਆਵੈ।
ਨਰਕ ਰੋਗ ਨਹੀਂ ਹੋਵਤ ਜਾਨ ਸੰਗ, ਨਾਨਕ ਜਿਸ ਲੜ ਲਾਵੈ।
ਨਰਕ ਰੋਗ ਨਹੀਂ ਹੋਵਤ, ਇੱਥੇ ਠਮਕ ਲਾ ਕੇ ਜਨ ਸੰਗ, ਇੱਥੇ ਵਿਸਰਾਮ ਹੈ। ਨਾਨਕ ਜਿਸ ਲੜ ਲਾਵੈ। ਦੇਵ ਗੰਧਾਰੀ ਪੰਜਵਾ। ਚੰਚਲ ਸੁਪਨੈ ਹੀ ਉਰਝਾਇਓ। ਇਹ ਚੰਚਲ ਪਦ ਤੇ ਵਿਸਰਾਮ ਹੈ। ਸੁਪਨੈ ਹੀ ਉਰਝਾਇਓ। ਇਤਨੀ ਨਾ ਬੂਝੈ ਕਬਹੂ ਚੱਲਣਾ, ਬਿਗਲ ਭਇਓ ਸੰਗ ਮਾਇਓ। ਰਹਾਉ।
ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਲੋਭ ਸੁਨੈ ਮਨ ਸੁਖ ਕਰ ਮਾਨੈ, ਬੇਗ ਤਹਾ ਉਠ ਧਾਇਓ। ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੈ ਆਇਓ। ਕਰੀ ਕਿਰਪਾ ਪਾਰ ਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ।
ਦੇਵ ਗੰਧਾਰੀ ਪੰਜਵਾ। ਸਰਬ ਸੁਖਾ ਗੁਰ ਚਰਨਾ, ਕਲ ਮਲ ਡਾਰਨ ਮਨਹਿ ਸਧਾਰਨ, ਇਹ ਆਸਰ ਮੋਹਿ ਤਰਨਾ।
ਇਹ ਆਸਰ ਮੋਹਿ ਤਰਨਾ।
ਰਹਾਉ। ਪੂਜਾ ਅਰਚਾ ਸੇਵਾ ਬੰਦਨ, ਇਹ ਟਹਿਲ ਮੋਹ ਕਰਨਾ।
ਇਹ ਟਹਿਲ ਮੋਹਿ ਕਰਨਾ।
ਬਿਗਸੈ ਮਨ ਹੋਵੈ ਪਰਗਾਸਾ, ਬਹੁਰ ਨ ਗਰਭੈ ਪਰਨਾ। ਸਫਲ ਮੂਰਤ ਪਰਸੋ ਸੰਤਨ ਕੀ,
ਹਾਂ, ਪਰਸੋ ਹੋੜਾ ਨਹੀਂ ਲਾਉਣਾ, ਪਰਸੋ ਹੀ ਉਚਾਰਨ ਕਰਨਾ। ਸਫਲ ਮੂਰਤ ਪਰਸੋ ਸੰਤਨ ਕੀ।
ਇਹ ਧਿਆਨਾ ਧਰਨਾ। ਭਇਓ ਕਿਰਪਾਲ ਠਾਕੁਰ ਨਾਨਕ ਕਉ, ਪਰਿਓ ਸਾਧ ਕੀ ਸਰਨਾ।
ਦੇਵ ਗੰਧਾਰੀ ਮਹੱਲਾ ਪੰਜਵਾ।
ਇਹ ਦੇਵ ਗੰਧਾਰ ਪਾਠ ਜਿਹੜਾ ਨਾ ਪ੍ਰਾਤਨ ਸਰੂਪਾਂ ਦੇ ਵਿੱਚ ਹੈ, ਜਿਵੇਂ ਦੇਵ ਗੰਧਾਰੀ ਰਾਗਣੀ ਹੈ, ਇਸ ਤਰ੍ਹਾਂ ਦੇਵ ਗੰਧਾਰ ਰਾਗ ਹੈ। ਇਸ ਕਰਕੇ ਦੇਵ ਗੰਧਾਰ ਮਹੱਲਾ ਪੰਜਵਾ ਪਾਠ ਸੁੱਧ ਹੈ।
ਦੇਵ ਗੰਧਾਰ।
ਇੱਥੇ ਪੋਥੀਆਂ ਤੇ ਦੇਵ ਗੰਧਾਰੀ ਪੰਜਵਾ ਹੀ ਛਪਿਆ ਹੋਇਆ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਪਾਠ ਦੇਵ ਗੰਧਾਰ ਮਹੱਲਾ ਪੰਜਵਾ ਹੈ।
ਦੇਵ ਗੰਧਾਰ ਮਹੱਲਾ ਪੰਜਵਾ। ਆਪਣੇ ਹਰ ਪਹਿ ਬਿਨਤੀ ਕਹੀਐ, ਚਾਰ ਪਦਾਰਥ ਅਨੰਦ ਮੰਗਲ ਨਿਧ, ਸੂਖ ਸਹਿਜ ਸਿੱਧ ਲਹੀਐ। ਰਹਾਉ। ਮਾਨ ਤਿਆਗ ਹਰ ਚਰਣੀ ਲਾਗੋ, ਜਿਸ ਤਿਸ ਪ੍ਰਭ ਅੰਚਲ ਗਹੀਐ। ਆਂਚ ਨ ਲਾਗੈ ਅਗਨ ਸਾਗਰ ਤੇ, ਸਰਨ ਸੁਆਮੀ ਕੀ ਅਹੀਐ। ਕੋਟ ਪਰਾਧ ਮਹਾ ਅਕ੍ਰਿਤ ਘਨ।
ਹਾਂ, ਅਕ੍ਰਿਤ ਘਾਨ ਉਚਾਰਨ ਕਰਨਾ, ਯਾਨੀ ਰਾਰੇ ਨੂੰ ਸਿਹਾਰੀ ਲਾ ਦੇਣੀ, ਅਕ੍ਰਿਤ ਘਾਨ, ਅਕਿਰਤ ਘਾਨ ਨਹੀਂ ਕਹਿਣਾ।
ਬਹੁਰ ਬਹੁਰ ਪ੍ਰਭ ਸਹੀਐ, ਕਰੁਣਾ ਮੈਂ ਪੂਰਨ ਪਰਮੇਸ਼ਰ।
ਕਰੁਣਾ ਮੈਂ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ। ਹਾਂਜੀ, ਕਰੁਣਾ ਮੈਂ ਪੂਰਨ ਪਰਮੇਸ਼ਰ। ਜੇ ਅਕਿਰਤ ਘਨ ਹੋਵੇ ਫਿਰ ਨਾ ਰਾਰਾ ਪੂਰਾ ਹੋਵੇ ਫਿਰ ਅਕਿਰਤ ਘਨ, ਜੇ ਰਾਰੇ ਹੇਠਾਂ ਰਾਰਾ ਕੱਕੇ ਦੇ ਫਿਰ ਅਕ੍ਰਿਤ ਘਨ। ਇਸ ਤਰ੍ਹਾਂ।
ਨਾਨਕ ਤਿਸ ਸਰਣਹੀਐ।
ਦੇਵ ਗੰਧਾਰੀ ਪੰਜਵਾ। ਗੁਰ ਕੇ ਚਰਨ ਹਿਰਦੈ ਪਰਵੇਸਾ, ਰੋਗ ਸੋਗ ਸਭ ਦੁਖ ਬਿਨਾਸੀ।
ਉਤਰੇ ਸਗਲ ਕਲੇਸਾ। ਰਹਾਉ। ਜਨਮ ਜਨਮ ਕੇ ਕਿਲ ਬਿਖ ਨਾਸੈ, ਕੋਟ ਮੱਜਨ ਇਸਨਾਨਾ। ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੋ ਸਹਿਜ ਧਿਆਨਾ। ਕਰ ਕਿਰਪਾ ਆਪਣਾ ਦਾਸ ਕੀਨੋ, ਬੰਧਨ ਤੋਰ ਨਿਰਾਰੇ। ਜਪ ਜਪ ਨਾਮ ਜੀਵਾ ਤੇਰੀ ਬਾਣੀ, ਨਾਨਕ ਦਾਸ ਬਲਿਹਾਰੇ। ਛੱਕੇ ਤਿੰਨ, ਇਹ ਤ੍ਰੈ ਨਹੀਂ ਕਹਿਣਾ, ਛੱਕੇ ਤ੍ਰੈ, ਛੱਕੇ ਤਿੰਨ ਇਸ ਤਰ੍ਹਾਂ ਹੀ ਉਚਾਰਨ ਕਰਨਾ, ਕਿਉਂਕਿ ਇੱਥੇ ਅਠਾਰਾਂ ਸ਼ਬਦ ਪੂਰੇ ਹੋ ਗਏ ਨੇ, ਇਸ ਕਰਕੇ ਇੱਥੇ ਛੱਕੇ ਤਿੰਨ ਲਿਖ ਦਿੱਤਾ ਹੈ ਤਾਂ ਕਿ ਕੋਈ ਇਹਦੇ ਬਾਣੀ ਦੇ ਵਿੱਚੋਂ ਕੋਈ ਸ਼ਬਦ ਨੂੰ ਘਟਾ ਵਧਾ ਨਾ ਸਕੇ। ਗਿਣਤੀ ਨਾਲ ਨਾਲ ਮਹਾਰਾਜ ਲਿਖ ਰਹੇ ਹਨ।
ਦੇਵ ਗੰਧਾਰੀ ਮਹੱਲਾ ਪੰਜਵਾ।
ਹਾਂਜੀ, ਮੇਰੀ ਪੋਥੀ 'ਚ ਮਹੱਲਾ ਹੈ ਨਹੀਂ ਸੀ, ਪਰ ਪ੍ਰਾਤਨ ਸਰੂਪਾਂ 'ਚ ਮਹੱਲਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾ।
ਮਾਈ ਪ੍ਰਭ ਕੇ ਚਰਨ ਨਿਹਾਰੋ, ਕਰਹੁ ਅਨੁਗ੍ਰਹ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ। ਰਹਾਉ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬੇਖ ਜਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹੋ ਸੁਖ ਧਾਰੋ। ਗੁਣ ਗਾਵਹਿ ਠਾਕੁਰ ਅਬਿਨਾਸੀ, ਕਲਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਇ ਓਰ ਧਾਰੋ।
ਦੇਵ ਗੰਧਾਰੀ ਮਹੱਲਾ ਪੰਜਵਾ। ਪ੍ਰਭ ਜੀਉ ਪੇਖੋ ਦਰਸ ਤੁਮਾਰਾ।
ਪੇਖੋ ਦਰਸ ਤੁਮਾਰਾ।
ਸੁੰਦਰ ਧਿਆਨ ਧਾਰ ਦਿਨ ਰੈਣੀ ਰੈਣੀ, ਜੀ ਪ੍ਰਾਣ ਤੇ ਪਿਆਰਾ। ਰਹਾਉ।
ਪ੍ਰਾਨ ਨੰਨੇ ਬੋਲਿਆ ਕਰ, ਤੇਰੇ ਤੋਂ ਨਾਣੇ ਨਿਕਲਦੇ।
ਸ਼ਾਸਤਰ ਵੇਦ ਪ੍ਰਾਨ ਅਵਲੋਕੇ।
ਸ਼ਾਸਤਰ ਵੇਦ ਪੁਰਾਨ ਅਵਿਲੋਕੇ।
ਸਿਮਰਿਤ ਤਤ ਵਿਚਾਰਾ। ਦੀਨਾਨਾਥ ਪ੍ਰਾਨ ਪਤ ਪੂਰਨ, ਭਵ ਜਲ ਉਦਰਨ ਹਾਰਾ।
ਉਦਨਨ ਹਾਰਾ।
ਉਦਰਨ ਹਾਰਾ। ਆਦ ਜੁਗਾਦ ਭਗਤ ਜਨ ਸੇਵਕ।
ਆਦ ਜੁਗਾਦ, ਜੁਗਾਦ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਆਦ ਜੁਗਾਦ ਭਗਤ ਜਨ ਸੇਵਕ, ਇੱਥੇ ਵਿਸਰਾਮ ਹੈ।
ਤਾਕੀ ਬਿਖੈ ਆਧਾਰਾ।
ਤਾਕੀ ਪਾਠ ਇਕੱਠਾ ਹੀ ਕਰਨਾ ਹੈ, ਕੱਸ ਕੇ ਉਚਾਰਨ ਕਰਨਾ ਹੈ। ਤਾਕੀ, ਇੱਥੇ ਯਮਕ ਲਾ ਦੇਣੀ ਹੈ। ਵਿਖੈ ਆਧਾਰਾ।
ਤਿਨ ਜਨ ਕੀ ਧੂਰ ਬਾਚੈ ਨਿਤ ਨਾਨਕ, ਪਰਮੇਸ਼ਰ ਦੇਵਨ ਹਾਰਾ।
ਦੇਵ ਗੰਧਾਰੀ ਮਹੱਲਾ ਪੰਜਵਾ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕਉ ਉਪਜੀ, ਛੋੜ ਨਾ ਕਥਹੂ ਜਾਤਾ। ਰਹਾਉ। ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। ਅਠ ਸੱਠ ਤੀਰਥ ਮੱਜਨ ਕੀਨੋ, ਸਾਧੂ ਧੂਰੀ ਨਾਤਾ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੂਹ ਲੈ ਉਧਰੇ ਨਾਨਕ, ਪੂਰਨ ਬ੍ਰਹਮ ਪਛਾਤਾ।
ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਗੁਰ ਬਿਨ ਗਿਆਨ ਨ ਪਾਈਐ। ਅਨੇਕ ਪ੍ਰਕਾਰ ਫਿਰਤ ਬਿਲ ਲਾਤੇ, ਮਿਲਤ ਨਹੀਂ ਗੋਸਾਈਐ।
ਮਾਈ ਪਦ ਤੇ ਹੀ ਵਿਸਰਾਮ ਹੈ।
ਰਹਾਉ। ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਪਰਮਾਈਐ। ਟਿਕਣ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਇ ਰੂ ਆਈਐ।
ਟਿਕਨ ਨਾ ਟਿਕਨ ਨਾ ਪਾਵੈ ਬਿਨ ਸਤ ਸੰਗਤ, ਇੱਥੇ ਵਿਸਰਾਮ ਹੈ। ਕਿਸ ਆਗੈ ਜਾਏ, ਇੱਥੇ ਠਮਕ। ਰੂ ਆਈਐ ਪਾਠ ਇਕੱਠਾ ਹੀ ਕਰਨਾ ਹੈ, ਰੂ ਆਈਐ ਵੱਖਰਾ ਨਹੀਂ ਕਹਿਣਾ।
ਟਿਕਣ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਇ ਰੂ ਆਈਐ। ਕਰੈ ਅਨੁਗ੍ਰਹ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ।
ਦੇਵ ਗੰਧਾਰੀ ਮਹੱਲਾ ਪੰਜਵਾ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ।
ਆਨੰਦ ਰੂਪ ਜਿਹੜਾ ਪਾਠ ਹੈ ਸੰਬੰਧਕ ਹੈ। ਭਈ ਕਲਿਆਣ ਆਨੰਦ ਰੂਪ ਹੋਈ ਹੈ।
ਉਬਰੇ ਬਾਲ ਗੋਪਾਲ ਰਹਾਉ।
ਉਬਰੇ ਬਾਲ ਗੋਪਾਲ।
ਦੁਇ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ।
ਠਾਕਰ ਨਹੀਂ ਹੈ,
ਠਾਕੁਰ ਕਾ ਜੈਕਾਰ। ਕਹੋ ਨਾਨਕ ਜਨ ਕੋ ਬਲ ਜਾਈਐ।
ਕਹੋ ਹੋੜਾ ਨਹੀਂ ਲਾਉਣਾ। ਕਹੋ ਨਾਨਕ ਜਨ ਕੋ ਬਲ ਜਾਈਐ, ਪੋਲੇ ਅੱਖਰ ਬੋਲਿਆ ਕਰ।
ਜੋ ਸਭਨਾ ਕਰੇ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।